ਅਫਗਾਨਿਸਤਾਨ ਦੇ ਬਗਰਾਮ ਏਅਰਪੋਰਟ ਤੇ ਹੁਣ ਰੂਸ ਦੀ ਹਵਾਈ ਸੈਨਾ ਵੀ ਆਪਣੇ ਘਾਤਕ ਫਾਈਟਰਾਂ S U fifty seven ਅਤੇ S U seventy five ਲੈ ਕੇ ਪਹੁੰਚ ਚੁੱਕੀ ਹੈ। S U fifty seven double engine ਨਾਲ ਲੈਸ ਸ਼ਕਤੀਸ਼ਾਲੀ ਫਾਈਟਰ ਹੈ। ਇਹ ਕਿਸੇ ਵੀ ਰਡਾਰ ਦੀ ਪਕੜ ਵਿੱਚ ਨਹੀਂ ਆਉਂਦਾ। ਇਸ ਉੱਤੇ ਮਿਜ਼ਾਈਲਾਂ ਤੇ ਬੰਬ ਲੱਗੇ ਹੋਏ ਹਨ ਅਤੇ ਬੈਰੀ ਦੇ ਇਲਾਕਿਆਂ ਤੇ ਇਸ ਨੂੰ ਬਰਸਾ ਸਕਦਾ ਹੈ। ਇਹ ਕਈ ਵਾਰ ਚਾਰ ਸੌ ਕਿਲੋਮੀਟਰ ਤੱਕ ਦੀ ਦੂਰੀ ਤੈਅ ਕਰਦਾ ਹੈ। ਇਸ ਤੋਂ ਇਲਾਵਾ ਇਸ ਵਿੱਚ ਐਸੇ ਹਥਿਆਰ ਹਨ ਜੋ ਜਿਨ੍ਹਾਂ ਬਾਰੇ ਦੁਸ਼ਮਣ ਸੋਚ ਵੀ ਨਹੀਂ ਸਕਦਾ। ਰੂਸ ਦਾ ਸੁਖੋਈ S U fifty seven ਇੱਕ ਬਹੁਤ ਹੀ ਆਧੁਨਿਕ ਪੰਜਵੀਂ ਪੀੜ੍ਹੀ ਦਾ ਲੜਾਕੂ ਜਹਾਜ਼ ਹੈ, ਜਿਸ ਨੂੰ ਸੁਖੋਈ ਕੰਪਨੀ ਨੇ ਬਣਾਇਆ ਹੈ। ਇਹ ਜਹਾਜ਼ ਬਹੁਤ ਹੀ ਬੁਰੀ ਤਰ੍ਹਾਂ ਦੁਸ਼ਮਣ ਦਾ ਮਲੀਆਮੇਟ ਕਰਦਾ ਹੈ ਅਤੇ ਹਰ ਤਰ੍ਹਾਂ ਦੇ ਰਡਾਰ ਦੀ ਪਕੜ ਤੋਂ ਇਹ ਬਾਹਰ ਹੈ। ਇਸ ਵਿੱਚ ਮਿਜ਼ਾਈਲਾਂ ਅਤੇ ਬੰਬ ਸੁੱਟਣ ਦੀ ਸਮਰੱਥਾ ਹੈ। ਇਹ ਬਿਲਡਿੰਗਾਂ ਅਤੇ ਮੈਦਾਨਾਂ ਵਿੱਚ ਬੰਬਾਰੀ ਕਰ ਸਕਦਾ ਹੈ ਅਤੇ ਮਿਜ਼ਾਈਲਾਂ ਨਾਲ ਹਮਲੇ ਕਰ ਸਕਦਾ ਹੈ। ਇਸ ਦਾ ਡਬਲ ਇੰਜਣ ਹੈ। ਇਸ ਦੀ ਸ਼ਕਲ ਤੇ ਮਟੀਰੀਅਲ ਐਸਾ ਲਗਾਇਆ ਗਿਆ ਹੈ ਕਿ ਰਡਾਰ ਦੇ ਸਿਗਨਲ ਦੀ ਪਕੜ ਵਿੱਚ ਇਹ ਨਹੀਂ ਆਉਂਦਾ। ਇਸ ਦੇ ਦੋ ਸ਼ਕਤੀਸ਼ਾਲੀ ਇੰਜਣ ਇਸ ਨੂੰ ਧੁਨੀ ਦੀ ਗਤੀ ਤੋਂ ਦੁੱਗਣਾ ਉਡਾ ਸਕਦੇ ਹਨ। ਹਥਿਆਰ ਜਹਾਜ਼ ਦੇ ਅੰਦਰ ਲੁਕੇ ਹੋਏ ਹੁੰਦੇ ਹਨ ਤਾਂ ਕਿ ਰਡਾਰ ਨੂੰ ਪਤਾ ਨਾ ਲੱਗੇ। ਇਹ ਰਡਾਰ ਬੈਰੀ ਨੂੰ ਬਹੁਤ ਦੂਰ ਤੋਂ ਭਾਂਪ ਸਕਦਾ ਹੈ, ਕਈ ਵਾਰ ਚਾਰ ਸੌ ਕਿਲੋਮੀਟਰ ਦੂਰ ਤੋਂ। S U fifty seven ਦੀ ਕੰਪਿਊਟਰ ਪਾਇਲਟ ਦੀ ਮਦਦ ਕਰਦਾ ਹੈ, ਜਿਵੇਂ ਨਿਸ਼ਾਨਾ ਲਗਾਉਣਾ, ਬਚਾਅ ਕਰਨਾ ਅਤੇ ਫੈਸਲੇ ਲੈਣਾ। ਤਿੰਨ ਅਜਿਹੇ ਹਥਿਆਰ ਇਸ ਵਿੱਚ ਲੱਗੇ ਹੋਏ ਹਨ। ਆਰ ਸੱਤਰ ਸੱਤ ਅਤੇ ਆਰ ਚੁਹੱਤਰ ਮਿਜ਼ਾਈਲਾਂ ਲੜਾਈ ਵਿੱਚ ਇਸ ਦੀ ਮਦਦ ਕਰਦੀਆਂ ਹਨ। ਕੇ ਐਚ ਅਠੱਤੀ ਅਤੇ ਕੇ ਐਚ ਉਣਾਹਠ ਮਿਜ਼ਾਈਲਾਂ ਜ਼ਮੀਨੀ ਹਮਲਿਆਂ ਲਈ ਵਰਤਦਾ ਹੈ। ਤੀਹ ਐਮ ਐਮ ਦੀ ਤੋਪ ਛੋਟੇ ਹਮਲਿਆਂ ਲਈ ਵਰਤੀ ਜਾਂਦੀ ਹੈ। ਇਹ ਬਹੁਤ ਹੀ ਉੱਚੀ ਤਕਨੀਕ ਦਾ ਫਾਈਟਰ ਜਹਾਜ਼ ਹੈ। ਏ ਆਈ ਤੇ ਨੈਟਵਰਕ ਇਸ ਵਿੱਚ ਲੱਗਿਆ ਹੋਇਆ ਹੈ। ਮਲਟੀ ਰੋਲ ਯੋਗਤਾ ਹੈ ਅਤੇ ਜ਼ਮੀਨ ਤੇ ਹਵਾਈ ਦੋਵੇਂ ਮਿਸ਼ਨਾਂ ਲਈ ਇਸ ਨੂੰ ਵਰਤਿਆ ਜਾ ਸਕਦਾ ਹੈ। ਸੁਪਰਸੋਨਿਕ ਉਡਾਨ ਬਿਨਾਂ ਆਫਟਰ ਬਰਨਿੰਗ ਦੇ।